ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਕਲਾਨੌਰ ਰੋਡ ਤੋਂ। ਤੁਹਾਨੂੰ ਦੱਸ ਦਈਏ ਕਿ ਤਤਲੇ ਸੇਖੂਪੁਰ ਦੇ ਨੇੜੇ ਤੇੜੇ ਜਿਹੜਾ ਆ ਇੱਕ ਜਗਾੜੂ ਰੇਹੜੀ ਨੇ ਇੱਕ ਮੋਟਰਸਾਈਕਲ ਵਾਲੇ ਨੂੰ ਲਿਆ ਆਪਣੀ ਚਪੇਟ 'ਚ, ਜਿਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਮੋਟਰਸਾਈਕਲ ਵਾਲੇ ਦੇ ਗੰਭੀਰ ਸੱਟ ਲੱਗ ਚੁੱਕੀ ਹੈ। ਵੈਸੇ ਤਾਂ ਦੱਸਿਆ ਜਾ ਰਿਹਾ ਕਿ ਦੋਵਾਂ ਦੇ ਹੀ ਸੱਟਾਂ ਲੱਗੀਆਂ ਤੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਹੈ, ਪਰ ਤੁਸੀਂ ਦੇਖਦੇ ਪਏ ਹੋ ਕਿ ਇੱਕ ਜਗਾੜੂ ਰੇਹੜੀ ਦੇ ਉੱਤੇ ਓਵਰਲੋਡ ਮਾਲ ਲੱਦ ਕੇ ਜੋ ਕਿ ਜਾਇਆ ਜਾ ਰਿਹਾ ਸੀ, ਤਾਂ ਨਜ਼ਦੀਕੀ ਲੋਕਾਂ ਨੇ ਦੱਸਿਆ ਕਿ ਇਹ ਲੋਡ ਜਿਹੜਾ ਆ ਇੱਕ ਛੋਟੇ ਹਾਥੀ ਨਾਲੋਂ ਵੀ ਜ਼ਿਆਦਾ ਜਿਹੜਾ ਆ ਉਹ ਇੱਕ ਜਗਾੜੂ ਰੇੜੇ ਦੇ ਉੱਤੇ ਮਾਲ ਲੱਦਿਆ ਹੋਇਆ ਸੀ, ਜਿਹਦੇ ਕਰਕੇ ਇਹ ਮੋਟਰਸਾਈਕਲ ਤੇਜ਼ ਆਉਣ ਦੀ ਇਹ ਚੱਕਰ ਦੇ ਵਿੱਚ ਜਿਹੜਾ ਕਿ ਕੰਟਰੋਲ ਨਹੀਂ ਹੋਇਆ ਤੇ ਪਲਟ ਗਿਆ, ਤੇ ਪਲਟਦੇ ਸਮੇਂ ਜਿਹੜਾ ਆ ਇੱਕ ਹੋਰ ਮੋਟਰਸਾਈਕਲ ਸਵਾਰ ਨੂੰ ਇਸ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ, ਇਹ ਤਸਵੀਰਾਂ ਤਤਲੇ ਸੇਖੂਪੁਰ ਦੇ ਨੇੜੇ ਦੀਆਂ ਨੇ, ਜਿੱਥੇ ਕਿ ਇੱਕ ਜਗਾੜੂ ਰੇਹੜੀ ਦੇ ਉੱਤੇ ਕਰੀਬ 5 ਤੋਂ 7 ਕੁਆਂਟਲ ਭਾਰੀ ਮਾਲ ਲੱਦ ਕੇ ਓਵਰ ਸਪੀਡ ਜਿਹੜਾ ਜਾ ਰਿਹਾ ਸੀ, ਜੋ ਕਿ ਕੰਟਰੋਲ ਨਾ ਹੋਣ ਕਰਕੇ ਇਹ ਤਿੰਨ ਪਹੀਆ ਵਾਹਨ ਪਲਟ ਜਾਂਦਾ ਹੈ ਤੇ ਜਿਹਦੇ ਨਾਲ ਜਿਹੜਾ ਆ ਇੱਕ ਹੋਰ ਮੋਟਰਸਾਈਕਲ ਇਹਦੀ ਚਪੇਟ ਵਿੱਚ ਆਉਣ ਨਾਲ ਜਿਹੜਾ ਆ ਉਹਨੂੰ ਵੀ ਸੱਟ ਲੱਗ ਗਈ ਹੈ ਤੇ ਦੋਨਾਂ ਨੂੰ ਹਸਪੀਟਲ ਜੇਰੇ ਇਲਾਜ ਦੇ ਲਈ ਲੈ ਕੇ ਜਾਇਆ ਗਿਆ ਹੈ। ਤੇ ਹਾਲੇ ਤੱਕ ਜਿਹੜੀ ਇਹ ਏਅਰਪੋਰਟ ਆਉਣ ਤੱਕ ਜਿਹੜਾ ਆ ਉੱਥੇ ਹੀ ਮੋਟਰਸਾਈਕਲ ਤੇ ਠੇਲਾ ਪਿਆ ਰਿਹਾ ਤੇ ਨਜ਼ਦੀਕੀ ਲੋਕਾਂ ਨੇ ਇਸ ਦੇ ਬਾਰੇ ਕਿਹਾ ਕਿ ਇਹ ਇੱਕ ਤਾਂ ਓਵਰਲੋਡ ਸੀ, ਦੂਸਰਾ ਓਵਰ ਸਪੀਡ, ਜਿਹਦੇ ਕਰਕੇ ਇਹ ਕੰਟਰੋਲ ਨਹੀਂ ਹੋਇਆ ਤੇ ਇਸ ਨੇ ਦੂਸਰੇ ਵੀਰ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਲਿਆ। ਤੁਸੀਂ ਇਹੋ ਜਿਹੇ ਜਗਾੜੂ ਰੇੜਿਆਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਭਾਈ, ਦੱਸ ਦਿਓ ਜਿਹੜਾ ਅੱਡਾ ਵਾ, ਕਿੱਥੇ ਐਕਸੀਡੈਂਟ ਹੋਇਆ, ਕਿਹਦੇ ਨਾਲ ਹੋਇਆ ਜੀ?
ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ।
ਇਹ ਅੱਡਾ ਸ਼ੇਖੂਪੁਰ ਜੇ, ਪਿੱਛੋਂ ਮੋਟਰਸਾਈਕਲ ਆਉਣ ਡਿਆ ਸੀ ਬੜੀ ਤੇਜ਼, ਠੇਲੇ ਵਾਲੇ ਨੇ ਮਾਰਿਆ ਉਹਨੂੰ।
ਨਜ਼ਦੀਕੀ ਖੜੇ ਲੋਕਾਂ ਨੇ ਕਿਹਾ ਕਿ ਇਹਨਾਂ ਈ ਰਿਕਸ਼ਿਆਂ ਦੇ ਉੱਤੇ ਜਿਹੜੇ ਕਿ ਜਿਹੜੇ ਇੱਦਾਂ ਦੇ ਓਵਰਲੋਡ ਸਮਾਨ ਲੈ ਕੇ ਜਾਂਦੇ ਨੇ ਜਾਂ ਜਗਾੜੂ ਰੇੜੇ ਨੇ, ਇਹਨਾਂ ਦਾ ਜਿਹੜਾ ਆ ਉਹ ਚਲਾਨ ਹੋਣਾ ਚਾਹੀਦਾ ਤੇ ਇਹਨਾਂ ਤੇ ਕੋਈ ਨਾ ਕੋਈ ਕਾਰਵਾਈ ਜ਼ਰੂਰੀ ਹੋਣੀ ਚਾਹੀਦੀ ਹੈ।
ਓਵਰ ਸਪੀਡ ਹੀ ਠੇਲੇ ਵਾਲਾ, ਉਹ ਕੰਟਰੋਲ ਨਹੀਂ ਹੋਇਆ ਠੇਲਾ, ਓਵਰ ਮਾਲ ਲੱਦਿਆ ਇਹਨੇ। ਦੇਖੋ, ਲਿਮਟ ਤੋਂ ਵੱਧ ਮਾਲ ਲੱਦਿਆ ਜੇ, ਛੋਟੇ ਹਾਥੀ ਦਾ ਮਾਲ ਜੇ ਜਿਹੜਾ ਠੇਲੇ ਤੇ ਲੱਦਿਆ ਜੇ।
ਲਿਮਟ ਤੋਂ ਵੱਧ ਓਵਰ ਸਪੀਡ ਹੋਣ ਕਰਕੇ ਡੋਲ ਗਿਆ ਜੀ।
ਡੋਲ ਗਿਆ, ਓਵਰ ਸਪੀਡ ਹੋਣ ਕਰਕੇ ਡੋਲ ਗਿਆ।
ਕੀ ਲੱਦਿਆ ਜੀ ਇਹਦੇ ਉੱਪਰ ਲੱਦਿਆ?
ਪੈਪ ਲੱਦੇ ਜੇ।
ਇਸ ਨੁਕਸਾਨ ਹੋਇਆ ਕਿਸੇ ਦਾ?
ਹਾਂਜੀ, ਸੱਟ ਲੱਗੀ ਜੇ ਇਹਦੇ ਮੋਟਰਸਾਈਕਲ ਵਾਲੇ ਦੇ, ਲੱਤ ਟੁੱਟ ਗਈ ਉਹਦੀ।
ਤੇ ਕੀ ਚਾਹੁੰਦੇ ਹੋ ਤੁਸੀਂ ਪ੍ਰਸ਼ਾਸਨ ਤੋਂ, ਕੀ ਚਾਹੁੰਦੇ ਹੋ ਕਿ ਇਹੋ ਜਿਹੇ ਠੇਲੇ ਜਿਹੜੇ ਬੰਦ ਹੋਣੇ ਚਾਹੀਦੇ ਆ?
ਭਾਜੀ ਇਹ ਹਾਂਜੀ।
ਬੰਦ ਹੋਣੀ ਚਾਹੀਦੀ ਹੈ ਜੀ ਇਹ। ਦੇਖੋ, ਚੰਗੇ ਭਲੇ ਲੋਕਾਂ ਦਾ, ਬੇਰੋਜ਼ਗਾਰਾਂ ਦਾ।
ਇਹ ਭਾਜੀ ਠੇਲੇ ਬੰਦ ਕਰੋ, ਸਰਕਾਰ ਨੂੰ ਬੇਨਤੀ ਆ। ਇਹਦੇ ਨਾਲ ਬਹੁਤ ਜਾਨਾਂ ਜਾਂਦੀਆਂ ਲੋਕਾਂ ਦੀਆਂ।
ਸਾਡੇ ਤੇ ਕਹਿਣ ਦੀ ਲੋੜ ਨੀ, ਤੁਸੀਂ ਆਪ ਹੀ ਕੈਮਰਾ ਮਾਰ ਕੇ ਦੱਸ ਦਿਓ ਜੀ।
ਵੇਖੋ, ਕੈਮਰਾ ਮਾਰ ਕੇ ਦੱਸੋ ਇਹ ਕਿਦਾਂ ਪਲਟਿਆ ਜੇ।
ਵੱਡੀ ਗੱਡੀ ਦਾ ਮਾਲ ਇਹਨੇ ਜਗਾੜੂ ਰੇਹੜੀ ਨੇ ਲੱਦਿਆ ਜੀ।
ਹਾਂਜੀ ਭਾਈ, ਦੱਸ ਦਿਓ ਕੀ ਨਾਂ ਤੁਹਾਡਾ ਤੇ ਇਹ ਜਿਹੜਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ?
ਮੇਰਾ ਨਾਮ ਗੋਲਡੀ ਹੈ ਜੀ, ਲਾਗੇ ਮੇਰੀ ਦੁਕਾਨ ਆ। ਇਹ ਜਦੋਂ ਸਮਾਨ ਇਹਨੇ ਬਹੁਤ ਜ਼ਿਆਦਾ ਲੱਦਿਆ, ਇਹ ਲੱਦਣ ਨਾਲ ਲਾਗੋਂ ਦੀ ਮੋਟਰਸਾਈਕਲ ਲੰਘਣ ਡੇ ਸੀ, ਉਹ ਜਦੋਂ ਹਲਾਰੇ ਚੜ ਗਿਆ ਨਾ ਜੀ, ਇਹ ਫਿਰ ਉਦੋਂ ਨਾਲ ਹੀ ਪਲਟ ਗਿਆ ਤੇ ਨਾਲ ਉਹ ਬੰਦੇ ਤੇ ਜ਼ਿਆਦਾ, ਦੂਜੇ ਤੇ ਸੱਟ ਜ਼ਿਆਦਾ ਲੱਗੀ ਆ।
ਇਹ ਜਿਹੜਾ ਜੁਗਾੜੂ ਵਾਹਨ ਹੈ, ਕਿੱਧਰੋਂ ਆਉਂਦਾ ਤਾ ਜੀ?
ਇਹ ਗੁਰਦਾਸਪੁਰ ਵੱਲੋਂ ਆਉਣ ਡਿਆ ਸੀ ਜੀ।
ਕੀ ਲੱਦਿਆ ਇਹਦੇ ਉੱਪਰ?
ਇਹਨੇ ਆ ਪੈਪਾਂ ਲੱਦੀਆਂ ਸੀ, ਜੋ ਛੋਟੇ ਹਾਥੀ ਦੇ ਵੱਧ ਦਾ ਲੋਡ ਵਾਲਾ ਸਮਾਨ ਜਿਹੜਾ ਇਹ ਲੱਦਿਆ।
ਕਿੰਨਾ ਮਾਲ ਹੋਏਗਾ ਤਕਰੀਬਨ?
ਮਾਲ ਇਹ ਘੱਟੋ ਘੱਟ ਜੀ 4-5 ਕੁਆਂਟਲ ਦੇ ਲਗਭਗ ਮਾਲ ਆ, 7 ਤੋਂ ਲੱਗੇ ਸਕੇ ਆ ਜੀ।
10 ਕੁਇੰਟਲ ਮਾਲ ਆ।
ਹਾਂ।
ਪੁਲਿਸ ਦੇ ਵੱਲੋਂ ਜਦੋਂ ਟ੍ਰਿਪਲਿੰਗ ਕੀਤੀ ਜਾਂਦੀ ਹੈ ਕਿ ਮੋਟਰਸਾਈਕਲਾਂ ਤੇ ਚਲਾਨ ਕੱਟੇ ਜਾਂਦੇ ਨੇ।
ਹਾਂਜੀ, ਇਹਨਾਂ ਤੇ ਨੱਥ ਪਾਉਣੀ ਚਾਹੀਦੀਆਂ ਨੇ ਜੀ। ਮੰਨ ਲਓ ਜੇ ਬੇਰੋਜ਼ਗਾਰ ਮੰਨ ਲਾ ਹੈਗੇ ਬੰਦੇ, ਲੇਕਿਨ ਇਹਦਾ ਇਹ ਮਤਲਬ ਥੋੜਾ ਵੀ ਕਿਸੇ ਦੀ ਜਾਨ ਨਾਲ ਹੀ ਆਪਾਂ ਖੇਡ ਲੈਣਾ ਵਾ, ਉਹ ਲਿਮਟ ਨਾਲ ਕੰਮ ਹੋਣਾ ਵਾ। ਛੋਟੇ ਹਾਥੀਆਂ ਵਾਲੇ ਵਿਚਾਰੇ ਬੇਰੋਜ਼ਗਾਰ ਲਾ ਕੇ ਬੈਠੇ ਨੇ, ਆਹ ਮੇਰੀ ਮੌਤ ਦਾ ਕਾਰਨ ਹੀ ਹੈ ਜੀ।
ਛੋਟੇ ਹਾਥੀਆਂ ਵਾਲੇ ਵੀ ਕਹਿੰਦੇ ਨੇ ਕਿ ਸਾਡੇ ਜਿਹੜਾ ਟੈਕਸ ਨਹੀਂ ਪੂਰੇ ਹੁੰਦੇ, ਸਾਡਾ ਬੇੜਾ ਨਹੀਂ ਲੱਗਦਾ ਤੇ ਅਸੀਂ ਸਰਕਾਰ ਨੂੰ ਟੈਕਸ ਵੀ ਕਿੱਥੋਂ ਦਈਏ?
ਮਤਲਬ ਹਾਂਜੀ, ਹੁਣ ਇੰਨਾ ਓਵਰਲੋਡ ਹੋ ਕੇ ਕਿ ਮੋਟਰਸਾਈਕਲ ਤੇ ਦੋ ਜਣੇ ਬੈਠੇ ਹੁੰਦੇ, ਉਹਨਾਂ ਦੀ ਬ੍ਰੇਕ ਨਹੀਂ ਲੱਗਦੀ। ਇਹ ਤੇ ਫੇਰ ਇੰਨਾ ਸਮਾਨ ਲੱਦੇ, ਇਹਦੇ ਲੋਕ ਬਿਲਕੁਲ ਇੱਥੇ ਗੱਡੀ ਖਲੋਤੀ ਸੀ ਲਾਗੇ, ਤੇ ਜੇ ਭੁੜਕ ਕੇ ਹੋਰ ਆ ਜਾਂਦਾ ਇੱਧਰ ਤੇ ਗੱਡੀ 'ਚ ਵੱਜ ਜਾਣਾ ਸੀ ਜੀ।
ਭਾਈ, ਜੇ ਕਿਤੇ ਉੱਥੇ ਬੰਦੇ ਖਲੋਤੇ ਹੁੰਦੇ, ਬੰਦੇ ਮਰ ਜਾਣੇ ਸੀ ਕਿੰਨੇ।
ਇਹ ਵੀ ਦੇਖਣ ਵਿੱਚ ਆਉਂਦਾ ਕਿ ਜ਼ਿਆਦਾਤਰ ਇਹ ਜਿਹੜੇ ਮੋਟਰਸਾਈਕਲ ਆ ਚੋਰੀ ਵਾਲੇ ਹੁੰਦੇ ਨੇ ਤੇ ਇਹਨਾਂ ਦੇ ਉੱਪਰ ਨੰਬਰ ਪਲੇਟਾਂ ਨਹੀਂ ਲੱਗੀਆਂ ਹੁੰਦੀਆਂ।
ਹਾਂਜੀ, ਮਤਲਬ ਮੇਨ ਗੱਲ ਹੈ ਜੀ, ਉਹ ਗਰੀਬਾਂ ਦਾ ਚਲਾਨ ਹੋ ਜਾਂਦਾ ਨਾ ਜੀ। ਇਹਨਾਂ ਦੇ ਪਹਿਲਾਂ ਨਹੀਂ ਵੇਖਣੇ ਚਾਹੀਦੇ ਨੇ ਇੰਜਣ ਨੰਬਰ ਤੇ 80 ਨੰਬਰ ਵੀ, ਭਲਾ ਵੇਖੋ ਵੀ ਇਹ ਕਿੱਥੋਂ ਆਏ ਆ, ਕੀ ਹੈਗਾ।
ਇਹ ਤਾਂ ਬੰਦੇ ਜ਼ਿਆਦਾ ਹੋਣ ਕਰਕੇ ਬਚਾ ਗਿਆ, ਤੇ ਜਾਨੀ ਨੁਕਸਾਨ ਹੋ ਜਾਣਾ ਸੀ ਅੱਜ ਜਿੰਨਾ ਮਾਲ
ਹਾਂਜੀ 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 ਹਾਂਜੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇਹਨਾਂ ਕੱਢ ਲਿਆ। ਚਲੋ
ਜਾਂ ਮੈਂ ਕਹਿੰਦਾ ਸਖਤ ਸਖਤ ਬੰਦੇ ਹੱਥ ਤੇ ਕਾਰਵਾਈ ਹੋਣੀ ਹੈ, ਕਿਸੇ ਦੀ ਇੱਕ ਕੀਮਤੀ ਜਾਨ ਜਿਹੜੀ ਹੈ ਬਚ ਸਕੇ।
ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ, ਉਹਨਾਂ ਦਾ ਪਤਾ ਕਿੱਥੋਂ ਦੇ ਜੀ?
ਉਹ ਬੰਦੇ ਮੈਂ ਜੀ ਪਤਾ ਲੈ ਕੇ ਗਏ, ਫਿਰ ਪੁਲਿਸ ਆਈ ਸੀ, ਗੱਡੀ ਆ ਗਈ 112 ਵਾਲੀ, ਉਸੇ ਵੇਲੇ ਆ ਗਈ, ਲੈ ਗਏ ਉਹਨਾਂ ਨੇ।
ਨਹੀਂ ਜੀ, 112।
ਹਾਂਜੀ ਭਾਈ, ਦੱਸ ਦਿਓ ਇਹ ਜਿਹੜਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ ਤੇ ਜਿਨ੍ਹਾਂ ਦੇ ਸੱਟ ਲੱਗੀ ਆ, ਕੀ ਨਾਮ?
ਇਹ ਪਿੰਡ ਤਤਲੇ ਤੋਂ ਹੀ ਹਿੰਮਤ ਸਿੰਘ, ਜੋ ਕਿ ਇੱਥੋਂ ਮੋੜ ਤੋਂ ਮੁੜ ਗਏ, ਉਹਨਾਂ ਨਾਲ ਇੱਕ ਬਾਈਕ ਸਵਾਰ ਟਕਰਾ ਗਿਆ ਜੀ। ਜਗਾੜੂ ਰੇਹੜੀ ਵਾਲਾ ਸਮਾਨ ਲੈ ਕੇ ਜਾ ਰਿਹਾ, ਉਹਦੇ ਨਾਲ ਟਕਰਾ ਕੇ ਜਿਹਦੇ ਲੱਤ ਤੇ ਸੱਟ ਲੱਗੀ ਹੈ।
ਤੇ ਪਤਾ ਲੱਗਾ ਕਿ ਇਹ ਜਿਹੜਾ ਜਗਾੜੂ ਰੇਹੜੀ ਵਾਲਾ ਇਹ ਕਿੱਥੋਂ ਸਮਾਨ ਲੈ ਕੇ ਆਉਂਦਾ ਹੈ?
ਇਹ ਨਹੀਂ ਸਰ ਪੁੱਛਿਆ ਗਿਆ, ਇਹ ਤੇ ਪਹਿਲਾਂ ਉਹਨਾਂ ਨੂੰ ਹਸਪੀਟਲ ਦਾਖਲ ਕਰਾ ਕੇ ਤੇ ਬਾਅਦ ਵਿੱਚ।
ਦੋਨਾਂ ਦੇ ਸੱਟਾਂ ਲੱਗੀਆਂ?
ਹਾਂਜੀ, ਦੋਨਾਂ ਤੇ ਲੱਗੀ।